ਪਾ ਗਏ ਸੀ ਨਡਾਲੇ, ਪਹਿਲਾਂ ਕਰਦੇ ਸੀ। ਕਨੇਡਾ ਤੋਂ ਆ ਗਿਆ ਸੀ ਆਪਣਾ ਪਾਰਸਲ, ਪਾਰਸਲ ਕਹਿ ਲੋ, ਆਂਟੀ ਲੈ ਕੇ ਆਈ ਆ। ਫਾਦਰ ਸਾਹਿਬ ਬਾਹਰ ਆਏ ਨਹੀਂ, ਮੈਂ ਕਿਹਾ ਮੈਂ ਹੀ ਅੰਦਰ ਆ ਕੇ ਦੇਖ ਲਾਂ ਯਾਰ, ਬੱਸ 'ਚ ਤਾਂ ਹੈ ਹੀ ਨਹੀਂ।
ਗੰਦੇ ਨਹੀਂ ਹੁੰਦੇ ਇਹਦੇ ਕੱਪੜੇ, ਸਬਜ਼ੀ ਡੁੱਲੀ ਹੁੰਦੀ ਆ।
ਸੁਣ ਲਓ ਵੀ, ਸੁਣ ਲਓ ਬਾਬੇ, ਬੈਠੇ ਬੈਠੇ ਮੈਨੂੰ ਲੱਗ ਗਈ ਸੀ ਭੁੱਖ ਤੇ ਮੈਂ ਕਿਹਾ ਚੱਲ ਇੱਕ। ਹਾਂਜੀ ਵੀ ਮਿੱਤਰੋ, ਤੇ ਅੱਜ ਦਾ ਵਲੌਗ ਆਪਾਂ ਬੈਂਕ ਤੋਂ ਹੀ ਸ਼ੁਰੂ ਕੀਤਾ। ਥੋੜਾ ਜਿਹਾ ਪੈਸਿਆਂ ਦਾ ਲੈਣ ਦੇਣ ਸੀਗਾ ਤੇ ਡੈਡੀ ਹੁਣੇ ਆ ਰਹੇ ਆ ਬਾਹਰੋਂ ਤੇ ਆਪਾਂ ਉਹਨਾਂ ਨੂੰ ਇੰਡੋ ਕੈਨੇਡੀਅਨ ਤੋਂ ਲੈਣ ਜਾਣਾ। ਗੱਡੀ 'ਚ ਬਹਿ ਕੇ ਗੱਲ ਕਰ, ਗੱਡੀ 'ਚ ਬਹਿ ਕੇ ਗੱਲ ਕਰਦਾ। ਤੇ ਡੈਡੀ ਹੁਣੇ ਦਿੱਲੀ ਤੋਂ ਇੰਡੋ ਕੈਨੇਡੀਅਨ 'ਚ ਬੈਠੇ ਹੋਏ ਸੀਗੇ ਸਵੇਰੇ ਛੇ ਵਜੇ ਤੇ ਉਹਨਾਂ ਨੇ ਦੋ ਕੁ ਵਜੇ ਪਹੁੰਚ ਜਾਣਾ, ਦੋ ਢਾਈ ਵਜੇ, ਤੇ ਇੱਕ ਵੱਜ ਗਿਆ ਆ। ਟਾਈਮ ਚੈੱਕ ਕਰ ਲਓ, ਵੱਜਣ ਵਾਲਾ ਮਤਲਬ। ਤੇ ਹੁਣ ਆਪਾਂ ਬਸ ਮਾੜੇ ਜਿਹੇ ਵਾਲ ਜੇ ਸੈੱਟ ਕਰਾ ਕੇ ਤੇ ਫੇਰ ਆਪਾਂ ਜਾਣਾ ਇੰਡੋ ਕੈਨੇਡੀਅਨ, ਉੱਥੋਂ ਡੈਡੀ ਉਹਨਾਂ ਨੂੰ ਚੱਕ ਕੇ ਫੇਰ ਆਪਾਂ ਜਾਣਾ ਹੈ ਨਡਾਲੇ, ਜਿੱਥੇ ਆਪਾਂ ਤੁਸੀਂ ਮੇਰੇ ਪਿਛਲੇ ਵਲੌਗ 'ਚ ਦੇਖ ਹੀ ਲਿਆ, ਤੇ ਉੱਥੇ ਆਪਾਂ ਜਾਣਾ। ਉਸ ਤੋਂ ਬਾਅਦ ਫਿਰ ਆਪਣੀ ਕੀ ਪਲੈਨਿੰਗ ਆ ਉਹ ਤੁਹਾਨੂੰ ਆਪਾਂ ਦੱਸਦੇ ਆ, ਨਾਲ ਨਾਲ ਜੁੜੇ ਰਹੋ ਇਸ ਵਲੌਗ 'ਚ। ਗੱਡੀ 'ਚ ਮੈਂ ਕਿਹਾ ਪਵਾ ਲਈਏ ਤੇਲ ਪਾਣੀ, ਤੇਲ ਪਾਣੀ ਬਈ। ਲਾ ਕਰਿਓ, ਮਿਹਰ ਕਰਿਓ, ਸਤਨਾਮ ਸ਼੍ਰੀ ਵਾਹਿਗੁਰੂ। ਅਰਬਨ ਸਟੇਟ ਦਾ ਗੁਰਦੁਆਰਾ।
Few minutes later.
ਹਾਂਜੀ ਵੀ, ਤੇ ਵਾਲ ਆਪਾਂ ਕਰਾ ਲਏ ਆ ਸੈੱਟ ਮੁੰਡੇ ਪਾਲੀ ਵਾਲੇ, ਤੇ ਹੁਣ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਤੇ ਵਾਲ ਆਪਾਂ ਕਰਾ ਲਏ ਸੀ ਸੈੱਟ, ਬਸ ਹੁਣ ਬੱਸ ਸਟੈਂਡ ਦੇ ਨੇੜੇ ਹੀ ਆ। ਡੈਡੀ ਨੂੰ ਚੱਕਣਾ ਇੱਥੋਂ। ਹਾਂ, ਕਿੱਦਾਂ? ਮੁਬਾਰਕ। ਠੀਕ ਆ। ਤੇ ਮੁੰਡਾ ਮਾਸੀ ਦਾ, ਮੈਂ ਕਿਹਾ ਮਾੜਾ ਜਿਹਾ ਟੱਕਰ ਲਈਏ, ਇੱਥੇ ਟੱਕਰ ਗਿਆ ਇਹ। ਉਹ ਬੱਲੇ। ਹੂੰ ਹਾਂ, ਕਿੱਦਾਂ ਫੇ ਸੈੱਟ? ਮੈਂ ਡੈਡੀ ਨੂੰ ਲੈਣ ਕਿੱਥੇ? ਉਹ ਉੱਥੋਂ ਇੰਡੋ ਕੈਨੇਡੀਅਨ ਤੋਂ। ਇੰਡੋ ਕੈਨੇਡੀਅਨ ਤੋਂ।
Few minutes later.
Indo Canadian ਆ ਗਏ ਆ, ਦੋ ਵੱਜ ਗਏ ਆ। ਦੋ ਤੋਂ ਢਾਈ ਵਜੇ ਕਿਹਾ ਸੀ ਬੱਸ ਆਊਗੀ, ਬਟ ਬੱਸ ਕੋਈ ਹਜੇ ਆਈ ਨਹੀਂ ਬਾਬੇ।
ਚਲੋ ਕਰਦੇ ਆ ਹੁਣ ਅੱਧਾ ਪੌਣਾ ਘੰਟਾ ਵੇਟ, ਫਿਰ ਦੇਖਦੇ ਆ ਕੀ ਕਰਨਾ। ਗੇੜੀ ਮਾੜੀ ਜਿਹੀ ਕੱਢ ਆਉਂਦੇ ਆ, ਕਿਤੇ ਮੈਂ ਲੇਟ ਨਾ ਹੋ ਗਿਆ ਹੋਵਾਂ। ਨਹੀਂ, ਇਹ ਬੰਦੇ ਜਾਣ ਵਾਲੇ ਆ, ਇਹ ਸਵਾਰੀਆਂ ਜਾਣ ਵਾਲੀਆਂ ਨੇ, ਹਜੇ ਬੱਸ ਆਈ ਨਹੀਂ ਆਪਣੀ। ਤਾਂ ਚੱਲੀ ਜੇ ਦਿੱਲੀ ਵੱਲ ਨੂੰ, ਦਿੱਲੀ ਏਅਰਪੋਰਟ। ਇੱਕ ਨਿਕਲ ਗਈ ਆ ਤੇ ਦੂਜੀ ਉੱਥੇ ਲੱਗ ਚੱਲੀ ਆ। ਬੱਸਾਂ ਤੇ ਬੱਸਾਂ ਚੜੀਆਂ ਪਈਆਂ ਨੇ ਤੇ ਸਾਡੇ ਵਾਲੀ ਬੱਸ ਵੀ ਸਾਡੇ ਵਾਲੀ ਬੱਸ ਵੀ ਆਉਣ ਵਾਲੀ ਆ। ਡੈਡੀ ਨੂੰ ਫਿਰ ਲਈਏ ਤੇ ਫਿਰ ਚੱਲੀਏ। ਬਾਬੇ ਬੈਠੇ ਬੈਠੇ ਮੈਨੂੰ ਲੱਗ ਗਈ ਸੀ ਭੁੱਖ ਤੇ ਮੈਂ ਕਿਹਾ ਚੱਲ ਇੱਕ ਮਿਕਸ ਚਾਟ ਹੀ ਲੈ ਲਈਏ ਯਾਰ, ਸ਼ਕਰਕੰਦੀ ਪਵਾ ਕੇ। ਬੱਸ ਤਾਂ ਹਜੇ ਆ ਨਹੀਂ ਰਹੀ, ਢਾਈ ਤੋਂ ਉੱਪਰ ਹੋ ਗਿਆ ਟਾਈਮ, ਮੈਨੂੰ ਲੱਗਦਾ ਤਿੰਨ ਵਜੇ ਹੀ ਆਊ।
Few minutes later.
ਇਹ ਬੱਸ ਇੰਡੋ ਕੈਨੇਡੀਅਨ ਤੇ ਤਿੰਨ ਵੱਜ ਕੇ ਸੱਤ ਮਿੰਟ ਤੇ ਆਈ ਤੇ ਇਹਦੇ 'ਚ ਹੀ ਹੋਣੇ ਆ ਫਾਈਨਲੀ। ਤੇ ਹੁਣ ਚੱਕੀਏ ਪਾਪਾ ਜੀ ਨੂੰ, ਤਾਂ ਫੇਰ ਮਿਲਦੇ ਆ ਅਗਲੇ ਸ਼ਾਟ 'ਚ। ਫਾਦਰ ਸਾਹਿਬ ਬਾਹਰ ਆਏ ਨਹੀਂ, ਮੈਂ ਕਿਹਾ ਮੈਂ ਹੀ ਅੰਦਰ ਆ ਕੇ ਦੇਖ ਲਾਂ। ਯਾਰ ਬੱਸ 'ਚ ਤਾਂ ਹੈ ਹੀ ਨਹੀਂ, ਇਹ ਕੀ ਚੱਕਰ ਯਾਰ, ਆਹ ਬੱਸ 'ਚ ਤਾਂ ਹੈ ਹੀ ਨਹੀਂ, ਇਹ ਕੀ ਬਣਿਆ? ਮੈਂ ਦੇਖਿਆ ਹੀ ਨਾ ਹੋਵੇ, ਇਹ ਕੀ ਚੱਕਰ?
Few minutes later.
ਮੈਂ ਬੱਸ ਦੇ ਅੰਦਰ ਤੱਕ ਲੱਭ ਕੇ ਆਇਆ ਤੁਹਾਨੂੰ। ਕਿੱਦਾਂ? ਅੱਛਾ, ਮੈਂ ਕੱਢਤਾ ਉਹਨਾਂ ਨੇ।
ਪਤਾ ਨਹੀਂ ਕੀ ਗੱਲ ਹੋਈ ਹੈ।
ਮੈਂ ਫੇਰ ਕੰਡਕਟਰ ਨੂੰ ਫੋਨ ਲਾਇਆ, ਮੈਂ ਕਿਹਾ ਯਾਰ ਤੁਸੀਂ ਕਿੱਥੇ ਛੱਡ ਆਏ? ਮੈਂ ਹੀ ਫੋਨ ਕੀਤਾ ਹੈ ਤੁਹਾਨੂੰ, ਮੈਂ ਬੱਸ ਦੇ ਅੰਦਰ ਤੱਕ ਦੇਖ ਆਇਆ। ਬਸ ਆ ਇੱਕ ਬੈਗ ਹੀ ਆ ਡੈਡੀ। ਓਕੇ ਜੀ। ਉਹ ਬੱਲਿਆਂ ਦੇ ਮੈਂ ਅੰਦਰ ਤੱਕ ਦੇਖ ਆਇਆ, ਡੈਡੀ ਹੁਣੇ ਪਹਿਲਾਂ ਹੀ ਉੱਤਰ ਗਏ ਸੀ। ਕੋਈ ਨਾ ਚੱਕ ਹੀ ਲੈਨੇ ਆ। ਸਮਾਨ ਰੱਖਦਾ ਡੈਡੀ ਦਾ। ਡੈਡੀ ਇਸੇ ਬੱਸ 'ਚ ਹੀ ਸੀਗੇ, ਪਹਿਲਾਂ ਹੀ ਉੱਤਰ ਗਏ ਸੀ। ਮਾਈ ਥੋੜੀ ਨਿਗਾਹ ਘੱਟ ਲੇਟ ਮਾਰੀ।
Few minutes later.
Bholath ਵੀ ਪੂਰਾ ਤਗੜਾ ਸ਼ਹਿਰ ਬਣ ਗਿਆ ਹੁਣ, ਰਸ਼ ਹੀ ਬਹੁਤ ਆ।
Hour later.
ਹਾਂਜੀ, ਤੇ ਫਾਈਨਲੀ ਪਹੁੰਚ ਚੁੱਕੇ ਆ ਉਸੇ ਗਲੀਆਂ 'ਚ ਹੀ। ਕਰੋ ਚੈੱਕ। ਉਦੋਂ ਮੈਂ ਆਲੂਆਂ ਦਾ ਬੋਰਾ ਚੱਕਿਆ ਸੀ ਤੇ ਹੁਣ ਮੈਂ ਬੈਗ ਫੜਿਆ। ਤਰੱਕੀ ਤਾਂ ਹੁੰਦੀ ਨਾ ਬੰਦੇ ਦੀ ਹੌਲੀ ਹੌਲੀ। ਹਾਂ।
ਠੀਕ ਹੈ।
ਠੀਕ ਹੈ। ਹੂੰ, ਸਤਿ ਸ੍ਰੀ ਅਕਾਲ ਪੁੱਤ।
ਵਲੋਗ ਬਣਾਉਣੇ, ਵਲੋਗ
ਹੈਂ, ਤੈਨੂੰ ਪਤਾ ਵਲੋਗ ਦਾ? ਦੇਖਦਾ ਹੁੰਦਾ ਮੇਰੇ ਵਲੋਗ? ਬੱਲੇ ਤੇਰੇ।
ਲਾਈਕ ਵੀ ਕੀਤਾ ਉਹਦਾ।
ਲਾਈਕ ਵੀ ਕੀਤਾ ਸੀ। ਵਧੀਆ ਵਧੀਆ, ਗੁੱਡ ਗੁੱਡ। ਤੇ ਪਹੁੰਚ ਚੁੱਕੇ ਆ ਘਰਾਂ ਨੂੰ।
ਇੱਥੇ ਰੱਖ ਤੇ।
Rest mood on. ਹਾਂਜੀ, ਤੇ ਆਪਾਂ ਵੀ ਹੁਣ ਰੈਸਟ ਮਾਰ ਲਈਏ ਥੋੜੀ ਦੇਰ। ਆਪਾਂ ਆ ਗਏ ਆ ਨਡਾਲਾ ਸ਼ਹਿਰ ਤੇ ਇਬਰਾਹਿਮਵਾਲ ਪਿੰਡ ਆ। ਤੇ ਬਾਕੀ ਡੈਡੀ ਨੂੰ ਲੈ ਕੇ ਇੱਥੇ ਪਹੁੰਚ ਗਏ ਆ। ਬਾਕੀ ਦੇਖਦੇ ਹਾਂ ਹੁਣ ਕੀ ਪਲੈਨਿੰਗ ਅੱਗੇ, ਜਾਂ ਕੱਲ ਕਹਿੰਦੇ ਗੁਰਦੁਆਰੇ ਜਾਣਾ ਮੱਥਾ ਟੇਕਣ। ਦੇਖਦੇ ਹਾਂ ਜਿੱਦਾਂ ਵੀ ਹੋਇਆ। ਸੁਲਤਾਨਪੁਰ ਸ਼ਾਇਦ, ਪੱਕਾ ਨਹੀਂ ਪਤਾ, ਕੱਚਾ ਪੱਕਾ। ਤੇ ਦੇਖਦੇ ਹਾਂ ਵੀ ਬਾਕੀ ਜਿੱਦਾਂ ਵੀ ਹੋਇਆ ਤੁਹਾਨੂੰ ਦਿਖਾਵਾਂਗੇ, ਇਸੇ ਵਲੌਗ 'ਚ ਹੀ ਦਿਖਾਵਾਂਗੇ। ਵਲੌਗ ਥੋੜਾ ਵੱਡਾ ਕਰ ਲੈਂਦੇ ਆ।
Two hours later.
ਤੇ ਡੈਡੀ ਨਾਲ ਮੈਂ ਆ ਗਿਆ ਸੀ ਨਡਾਲੇ। ਡੈਡੀ ਕਹਿੰਦੇ ਵੀ ਚਲਾ ਮਾੜਾ ਮੋਟਾ ਆਪਣਾ ਸ਼ਹਿਰ ਘੁੰਮੀਏ। ਤੇ ਹੁਣ ਡੈਡੀ ਹੁਣੇ ਲੈ ਰਹੇ ਨੇ ਦਹੀਂ। ਦਹੀਂ ਮਿਲ ਗਿਆ ਲੱਗਦਾ। ਤੇ ਹੁਣ ਆਪਾਂ ਹੈਗੇ ਨਡਾਲੇ। ਇੱਥੇ ਆਈ ਲਵ ਨਡਾਲੇ ਦਾ ਨਾ ਇੱਕ ਬੋਰਡ ਜਿਹਾ ਲੱਗਾ ਸੀ ਮਾੜਾ ਜਿਹਾ, ਮੈਂ ਤਾਂ ਆਹ ਦੇਖੋ, ਕਰੋ ਚੈੱਕ, ਆ ਗਿਆ ਨਾ ਆਈ ਲਵ ਨਡਾਲਾ। ਤੇ ਗੱਡੀ ਲੱਗੀ ਆ ਇੱਥੋਂ ਯੂ ਟਰਨ ਵੱਜਣ। ਤੇ ਹੁਣ ਦਹੀਂ ਲੈ ਲਿਆ ਆਪਾਂ, ਕੱਲ ਹੀ ਜਿਹੜੇ ਆਪਾਂ ਖਾਣੇ ਪਰੌਂਠੇ। ਤੇ ਆਹੀ ਵਲੌਗ ਕੰਟੀਨਿਊ ਕਰਾਂਗੇ। ਤੇ ਗੱਡੀ ਕਰ ਲਈਏ ਬੈਕ ਬਈ। ਵੀਰ ਜੀ ਦੇਖ ਕੇ, ਵੀਰ ਜੀ ਦੇਖ ਕੇ, ਵੀਰ ਜੀ ਦੇਖ ਕੇ। ਡੈਡੀ ਜੀ ਲੈ ਕੇ ਆ ਗਏ ਨੇ ਦਹੀਂ, ਫਰੈਸ਼ ਦਹੀਂ ਪੈਕਟ 'ਚ। ਡੈਡੀ ਸਿੱਧਾ ਹੀ ਬਾਹਰੋਂ ਆ ਕੇ ਨਾ ਸਿੱਧਾ ਹੀ ਸਿੱਧੇ ਨਡਾਲੇ ਦਹੀਂ ਖਰੀਦ ਰਹੇ। ਚੈੱਕ ਕਰੋ ਬਾਬੇ ਬੰਦਿਆਂ ਦੀ ਵਾਈਬ, ਪਹਿਲਾ ਦਿਨ ਆ ਜੀ ਇੰਡੀਆ 'ਚ। ਡੈਡੀ ਹੁਣੇ ਡੈਡੀ ਹੁਣੇ ਮੈਨੂੰ ਲੱਗ ਰਿਹਾ ਵੀ ਫਰੂਟ ਕਿ ਸਬਜ਼ੀਆਂ ਕੀ ਲੈ ਰਹੇ ਨੇ। ਕਰੋ ਚੈੱਕ ਬੈਠ। ਹਾਂਜੀ, ਕੀ ਕਹਿੰਦੇ ਆ?
ਉਹ ਤਾਂ ਪੁੱਛਿਆ ਮੈਂ।
ਅੱਛਾ, ਉਹਦੇ ਪੁੱਛਿਆ।
ਲੈ ਲਈਏ?
ਨਹੀਂ ਨਾ, ਪਏ ਆ ਘਰੇ, ਮੰਮੀ ਲੈ ਕੇ ਤਾਂ ਗਏ।
ਸੌ ਰੁਪਏ ਕਹਿਣ ਡਿਆ। ਆਹ ਤੋਂ ਪਹਿਲਾਂ ਖਰਾਬ ਹੋ ਜਾਣੇ ਫਿਰ ਕੱਲ ਫੇਰ ਲਿਆਵਾਂਗੇ ਤਾਜ਼ੇ।
ਹਾਂਜੀ ਹਾਂਜੀ, ਐਵੇਂ ਹੋਰ ਉਹ ਖਾਈ।
ਅਸੀਂ ਰੋਜ਼ ਰੋਜ਼।
The next day, the next day.
ਹਾਂਜੀ ਵੀ, ਤੇ ਅਗਲੇ ਦਿਨ ਦੀ ਸ਼ੁਰੂਆਤ ਜਿੱਦਾਂ ਤੁਹਾਨੂੰ ਕਿਹਾ ਸੀ, ਪਰੌਂਠੇ ਤੇ ਦਹੀਂ ਜਿਹੜਾ ਆਪਾਂ ਕੱਲ੍ਹ ਲਿਆ ਸੀ ਤੇ ਨਾਲ ਮੱਖਣ ਤੇ ਪਰੌਂਠੇ ਮੂਲੀ ਵਾਲੇ ਤੇ ਹੋਰ ਨਾਲ ਇੱਕ ਮਿਕਸ। ਚਲੋ ਜੀ, ਮਿਲਦੇ ਆ ਖਾ ਕੇ।
Hour later.
ਮੁੰਡੇ ਹੋ ਗਏ ਨੇ ਰੈਡੀ, ਸਵੇਰ ਦੇ ਹੋ ਗਏ ਸਾਢੇ ਅੱਠ ਤੇ ਚਾਹ ਪੀ ਰਹੇ ਆ ਹੁਣ। ਤੇ ਵਾਲ ਆਪਾਂ ਤਾਂ ਨਹੀਂ ਖੜੇ ਕੀਤੇ, ਮੈਂ ਕਿਹਾ ਚੱਲ ਹੁਣ ਗੁਰਦੁਆਰੇ ਜਾਣਾ ਆਪਾਂ। ਆਪਾਂ ਚੱਲੇ ਆ ਸੁਲਤਾਨਪੁਰ ਲੋਧੀ। ਤੇ ਰੁਮਾਲ ਆਪਾਂ ਦੇਖਦੇ ਆ ਕਿਹੜਾ ਬੰਨ੍ਹਣਾ। ਤੇ ਕੱਲ੍ਹ ਆਪਾਂ ਡੈਡੀ ਨੂੰ ਲੈ ਕੇ ਆਏ ਸੀ, ਤੁਸੀਂ ਦੇਖਿਆ ਹੀ ਆ, ਇੰਡੋ ਕੈਨੇਡੀਅਨ 'ਚ ਆਏ ਸੀਗੇ। ਤੇ ਇੱਥੇ ਆਪਾਂ ਹੈਗੇ ਆ ਨਡਾਲੇ। ਤੇ ਹੁਣ ਆਪਾਂ ਇੱਥੋਂ ਚੱਲੇ ਹਾਂ ਅੱਜ ਮੱਥਾ ਟੇਕਣ। ਫਿਰ ਦੇਖਦੇ ਹਾਂ, ਸ਼ਾਇਦ ਆਪਾਂ ਸ਼ਾਮ ਤੱਕ ਘਰੇ ਚੱਲ ਜਾਈਏ ਪਿੰਡ, ਬਾਕੀ ਦੱਸਦੇ ਹਾਂ ਤੁਹਾਨੂੰ।
Few minutes later.
ਤੇ ਲਾਲੋ ਆਪਣੀ ਰਾਤ ਦੀ ਇੱਥੇ ਹੀ ਖੜੀ ਸੀ। ਅੱਜ ਇਹਦੇ ਚੰਗੇ ਗੇੜੇ ਨਿਕਲੇ ਆ। ਅੱਜ ਇਹ ਜਾਊ ਪਹਿਲਾਂ ਸੁਲਤਾਨਪੁਰ, ਸੁਲਤਾਨਪੁਰ ਤੋਂ ਫੇਰ ਇੱਥੇ ਵਾਪਸ, ਫੇਰ ਇਹ ਜਾਊ ਜਲੰਧਰ। ਗੰਦੀ ਬਹੁਤ ਹੋ ਗਈ ਆ, ਚਲੋ ਕੋਈ ਨਾ, ਹੁਣ ਜਲੰਧਰ ਆ ਕੇ ਧਵਾਵਾਂਗੇ। ਆਪਾਂ ਆਪਣੀ ਕਿੱਟ ਕੁੱਟ ਚੱਕ ਲਈ ਆ। ਤੇ ਇੱਥੋਂ ਨਡਾਲੇ ਤੋਂ ਸੁਭਾਨਪੁਰ ਜਾ ਰਹੇ ਆ। ਰੋਡ ਚੈੱਕ ਕਰੋ ਬਾਬੇ। ਮੈਂ ਕਦੀ ਵੀ ਇਸੇ ਰੋਡ ਥਾਣੀ ਆਉਂਦਾ ਨਹੀਂ ਹੁੰਦਾ, ਬਟ ਸੁਲਤਾਨਪੁਰ ਜਾਣਾ ਸੀ ਤੇ ਇੱਧਰੋਂ ਹੀ ਨਿਕਲਣਾ ਪੈਣਾ ਸੀ। ਇੱਥੇ ਮੇਰਾ ਇੱਕ ਵਾਰੀ ਟਾਇਰ ਵੀ ਫਟਿਆ, ਮੈਂ ਵਲੌਗ ਵੀ ਪਾਇਆ ਸੀ। ਬਾਹਲਾ ਹੀ ਕੰਡਮ ਰੋਡ ਆ ਯਾਰ ਇਹ। ਟਾਈਮ ਦੇਖੋ। ਤੇ ਸੁਭਾਨਪੁਰ ਫਾਟਕ 'ਤੇ ਪਹੁੰਚ ਗਏ ਆ। ਇੱਥੇ ਬੜਾ ਟਾਈਮ ਲੱਗ ਗਿਆ। ਚਲੋ ਵੀ ਨਿਕਲਦੇ ਹਾਂ ਅੱਗੇ।
Few minutes later.
ਹਾਂਜੀ, ਤੇ ਫਾਈਨਲੀ ਪਹੁੰਚ ਚੁੱਕੇ ਆ ਬੇਰ ਸਾਹਿਬ ਸੁਲਤਾਨਪੁਰ, ਪਹਿਲੀ ਪਾਤਸ਼ਾਹੀ। ਤੇ ਬੂਟ ਆਪਾਂ ਗੱਡੀ 'ਚ ਹੀ ਲਾ ਲੈਨੇ ਆ, ਬਾਕੀ ਘਰ ਦੇ ਉੱਤਰ ਕੇ ਚੱਲ ਗਏ ਅੱਗੇ। ਮਿਲਾਨੇ ਆ ਤੁਹਾਨੂੰ ਸਾਰਿਆਂ ਨਾਲ। ਇਹ ਆਪਣੇ ਤਾਈ ਜੀ ਤੇ ਉਹ ਦੀਦੀ। ਅਸੀਂ ਸੁਲਤਾਨਪੁਰ ਆਏ ਹੋਏ ਆ ਮੱਥਾ ਟੇਕਣ। ਉਹ ਫਾਦਰ ਸਾਹਿਬ ਤੁਸੀਂ ਦੇਖਿਆ ਹੀ ਆ, ਕੱਲ ਬਾਹਰੋਂ ਆਏ ਸੀਗੇ। ਤੇ ਉਹ ਆਂਟੀ ਮੇਰਾ ਥੋੜਾ ਜਿਹਾ ਕਨੇਡਾ ਤੋਂ ਸਮਾਨ ਲੈ ਕੇ ਆਏ ਆ, ਇਹ ਆਪਾਂ ਫੜਨਾ ਸੀ ਇੱਥੇ। ਉਹ ਆਪਣੀ ਮਾਤਾ। ਤੇ ਫਿਰ ਅੰਦਰ ਜਾ ਕੇ ਦਰਸ਼ਨ ਕਰਦੇ ਆ, ਕਹਿੰਦੇ ਮਿਲ ਲਈਏ ਮਾੜਾ ਜਿਹਾ।
ਬਾਕੀ ਆ ਇੱਥੋਂ ਦਾ ਇਤਿਹਾਸ ਆ। ਤੁਸੀਂ ਮੇਰੇ ਹੋਰ ਵੀ ਵਲੌਗਾਂ 'ਚ ਦੇਖਿਆ ਹੋਣਾ, ਮੈਂ ਪਹਿਲਾਂ ਵੀ ਇੱਦਾਂ ਇੱਥੇ ਵਲੌਗ ਬਣਾਇਆ ਸੀਗਾ। ਤੇ ਤੁਸੀਂ ਇੱਕ ਵਾਰੀ ਫੇਰ ਵੀਡੀਓ ਪਾਊਜ਼ ਕਰਕੇ ਸਾਰਾ ਰੀਡ ਕਰ ਸਕਦੇ ਆ।
Few minutes later.
ਇਹ ਗੱਡੀ 'ਚ ਰੱਖਿਓ। ਆਹੋ, ਆ ਜਾ ਫਿਰ। ਹੋ ਬਈ, ਕਨੇਡਾ ਤੋਂ ਆ ਗਿਆ ਸੀ ਆਪਣਾ ਪਾਰਸਲ। ਪਾਰਸਲ ਕਹਿ ਲਓ, ਆਂਟੀ ਲੈ ਕੇ ਆਈ ਆ। ਤੇ ਹੁਣ ਹੌਲੀ ਹੌਲੀ ਤੁਹਾਨੂੰ ਮੇਰੇ ਵਲੌਗਾਂ 'ਚ ਦੇਖਣਗੇ ਮੇਰੇ ਕੱਪੜੇ ਪਾਏ। ਬਾਅਦ ਚੋਂ ਕਰਦੇ ਆ ਚੈੱਕ ਕੀ ਕੀ ਆ। ਹਾਂਜੀ ਵੀਰ ਜੀ, ਕੀ ਦਵਾਂ? ਦਰਸ਼ਨ ਆਪਾਂ ਕਰ ਲਏ ਆ, ਲੰਗਰ ਆਪਾਂ ਛਕ ਲਿਆ ਸੀ ਤੇ ਆ ਗਏ ਬਸ ਘਰ ਦੇ। ਹੁਣ ਐਕਸਾਈਟਮੈਂਟ ਹੋ ਰਹੀ ਆ ਵੀ ਫਟਾਫਟ ਸਰਦੀ ਆਵੇ ਤੇ ਮੈਂ ਬਾਬੇ ਕਨੇਡਾ ਵਾਲੇ ਕੱਪੜੇ ਪਾਵਾਂ, ਕਨੇਡਾ ਵਾਲੇ। ਠੰਡ ਆਵੇ ਬਸ। ਮਾਤਾ ਖੋਲੋ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ, ਜ਼ੋਰ ਲਗਾਓ, ਜ਼ੋਰ ਲਗਾਓ। ਹਾਂ, ਤੇ ਚਲੋ ਵੀ ਹੁਣ ਚੱਲੀਏ ਫੇਰ ਦੁਬਾਰਾ ਨਡਾਲੇ, ਉੱਥੋਂ ਫਿਰ ਜਲੰਧਰ।
Two hours later.
ਹਾਂਜੀ, ਤੇ ਦਰਸ਼ਨ ਕਰਕੇ ਅਸੀਂ ਆ ਗਏ ਸੀ ਵਾਪਸ ਫੇਰ।
ਤੇ ਹੁਣ ਬਸ ਇੱਥੇ ਚਾਹ ਪੀ ਕੇ ਫੇਰ ਆਪਾਂ ਜਾਣਾ ਜਲੰਧਰ। ਹਾਂਜੀ, ਤੇ ਚਾਹ ਲੱਗੇ ਆ ਪੀਣ। ਚਾਹ ਪੀ ਕੇ ਤੇ ਗੱਡੀ ਖਿੱਚੀ ਆਪਾਂ ਜਲੰਧਰ ਵੱਲ ਨੂੰ। ਚੱਲੀਏ ਆਪਣੇ ਸ਼ਹਿਰ।
ਵੱਟ ਕੇ ਕਮਾਈ ਸੁੱਟੀ ਅੰਦਰ ਨੂੰ, ਮੈਨੂੰ ਰੋਕੋ ਨਾ, ਮੈਂ ਜਾਣਾ ਹੈ ਜਲੰਧਰ ਨੂੰ।
Two hours later.
ਹਾਂਜੀ, ਤੇ ਫਾਈਨਲੀ ਜਲੰਧਰ ਪਹੁੰਚ ਚੁੱਕੇ ਆ, ਛੇ ਵੱਜ ਗਏ ਆ। ਤੇ ਪਿੱਛੇ ਚੈੱਕ ਕਰੋ, ਉਹੀ ਮਾਸੀ ਦਾ ਮੁੰਡਾ ਗੱਡੀ ਪੋਲਟਰੀ ਫਾਰਮ ਵਾਲੀ, ਮੁਰਗਿਆਂ ਵਾਲੀ ਗੱਡੀ ਲੈ ਕੇ। ਇੱਥੋਂ ਚੈੱਕ ਕਰੋ, ਉਹ ਤੁਹਾਡੇ ਭਰਾ ਦਾ ਨਾਂ ਵੀ ਆ ਰਿਹਾ ਵਿੱਚ। ਤੇ ਇਹ ਵੀ ਇੱਥੇ ਟੱਕਰ ਗਿਆ ਆਪਾਂ ਨੂੰ। ਤੇ ਚਲੋ ਵੀ, ਅੱਜ ਦਾ ਵਲੌਗ ਇਹੀ ਸੀਗਾ। ਬਾਕੀ ਘਰੇ ਆ ਕੇ ਦੇਖਦੇ ਆ ਜਿਹੜੇ ਹੁਣ ਬਾਹਰੋਂ ਕਨੇਡਾ ਤੋਂ ਕੱਪੜੇ ਆਏ ਆ। ਬਹੁਤ ਐਕਸਾਈਟਮੈਂਟ ਆ ਮੈਨੂੰ ਤੇ ਹੋਪ ਸੋ ਜੇ ਮੈਂ ਵਲੌਗ ਜ਼ਿਆਦਾ ਨਾ ਵੱਡਾ ਹੋਇਆ ਤੇ ਤੁਹਾਨੂੰ ਦਿਖਾਣਾ ਇੱਕ ਵਾਰੀ। ਤੇ ਆ ਗਿਆ ਮੁੰਡਾ ਮਾਸੀ ਦਾ, ਚੈੱਕ ਕਰੋ ਤੁਸੀਂ, ਗੱਡੀ ਉਹੀ ਆ ਪਰ ਮੁੰਡੇ ਦੀ ਟੌਰ ਚੈੱਕ ਕਰੋ। ਹਾਂ, ਕਿੱਦਾਂ? ਬਸ ਵਧੀਆ।
ਮੈਂ ਕਿਹਾ ਸੱਤਰ ਸੱਤਰ ਗੱਡੀ ਤਾਂ ਆਪਣੀ ਲੱਗਣ ਡਈ।
ਔਰ ਫਾਈਨਲੀ ਦੋ ਦਿਨਾਂ ਬਾਅਦ ਆਪਣੇ ਸ਼ਹਿਰ, ਤੇ ਮਿਲਦੇ ਆਂ ਬਈ।
ਇਹਦੇ ਕੱਪੜੇ ਓਦਾਂ ਗੰਦੇ ਨਹੀਂ ਹੁੰਦੇ, ਇਹਦੇ ਕੱਪੜੇ ਸਬਜ਼ੀ ਡੁੱਲੀ ਹੁੰਦੀ ਆ।
ਸੁਣ ਲਓ ਵੀ, ਸੁਣ ਲਓ।
ਸਬਜ਼ੀ ਡੁੱਲੀ ਹੁੰਦੀ ਆ।